ਕਿ ਇਹਨਾਂ ਸਾਰੀਆਂ ਗੱਲਾਂ ਦਾ ਜਵਾਬ ਦੇ ਕੇ ਜਾਣਗੇ। ਸਾਥੀ ਉਹਨਾਂ ਦੇ ਅੱਜ ਬੈਠੇ ਨੇ, ਨਹੀਂ ਤੇ ਚਲੇ ਜਾਂਦੇ ਹੁੰਦੇ ਨੇਗੇ। ਸੋ ਸਮਾਂ ਮੈਂ ਸੁਣੂੰਗਾ, ਚਿੰਤਾ ਨਾ ਕਰੋ, ਔਰ ਸੁਣੂੰਗਾ, ਮੇਰਾ ਜਵਾਬ ਵੀ ਸੁਣ ਕੇ ਜਾਇਆ ਕਰੋ। ਹੈ, ਮੈਂ ਕਹਿੰਦਾ ਦਸ ਮਿੰਟ ਬੋਲਣਾ, ਚਿੰਤਾ ਨਾ ਕਰੋ। ਤੁਸੀਂ ਭੱਜਣ ਦੇ ਮਾਹਰ ਹੋ ਨਾ, ਭੱਜਣੇ ਹਮੇਸ਼ਾ ਹੀ। ਉਹ ਜਨਾਬ, ਪਿਛਲੀ ਵਾਰ ਜਦੋਂ ਜਿੰਨੇ ਵੀ ਸੈਸ਼ਨ ਉਹਨੇ ਅੱਜ ਬੈਠ ਕੇ ਤੁਸੀਂ ਭੱਜ ਲੈਂਦੇ ਹੋ।
ਹਾਊਸ ਚੇਅਰ ਨੂੰ ਐਡਰੈਸ ਕਰੋ ਚੀਮਾ ਸਾਹਿਬ, ਚੇਅਰ ਨੂੰ ਐਡਰੈਸ ਕਰੋ।
ਤੁਹਾਡੀ ਤੁਹਾਡੀ ਪੈਰਵੀ ਤਾਂ ਹੋਰ ਲੋਕ ਕਰਦੇ ਨੇ, ਤੁਸੀਂ ਚਲੇ ਜਾਂਦੇ ਹੋਗੇ। ਤੁਹਾਡੀ ਪੈਰਵੀ ਕਰਨ ਲਈ ਤੁਸੀਂ ਹੋਰ ਬੰਦੇ ਰੱਖੇ ਨੇਗੇ, ਤੁਸੀਂ ਰੱਖੇ ਨੇ ਹੋਰ ਬੰਦੇ।
ਜੀ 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 ਚੀਮਾ ਸਾਹਿਬ।
ਤੇ ਜਾਣਦੇ ਆ ਤੁਹਾਡੀ ਮਾਨਸਿਕਤਾ ਨੂੰ ਜਾਣਦੇ ਆ ਸਪੀਕਰ ਸਾਹਿਬ, ਸਾਰਾ ਦੇਸ਼ ਜਾਣਦਾ।
ਕਣਕ ਜੀ।
ਚਲ ਐ ਕਰੋ, ਬੋਲੋ ਬੋਲੋ ਬੋਲ, ਮੈਂ ਫਿਰ ਮੈਂ ਰੁਕਦਾ। ਬੋਲੋ ਬੋਲੋ, ਐ ਕਰੋ ਫਿਰ ਸਪੀਕਰ ਸਾਹਿਬ ਇਹਨਾਂ ਨੂੰ ਬੁਲਾਓ, ਮੈਂ ਦਿੰਦਾ ਜਵਾਬ ਫਿਰ ਇਹਨਾਂ ਨੂੰ। ਮੈਂ ਮੈਂ ਕਿਹਾ ਤੁਸੀਂ ਬੋਲੋ, ਮੈਂ ਕਿਹਾ ਮੈਂ ਖੜਾ ਗਾ, ਸੁਣ, ਮੈਂ ਮੈਂ ਤਾਂ ਕਹਿੰਦਾ ਤੁਸੀਂ ਹੁਣੀ ਬੋਲੋ।
ਆਪਾਂ ਚੇਅਰ ਨੂੰ ਐਡਰੈਸ ਕੀਤਾ ਜਾਵੇ, ਚੇਅਰ ਨੂੰ ਐਡਰੈਸ ਕੀਤਾ ਜਾਵੇ।
ਬੋਲੋ ਬੋਲੋ, ਖੜੇ ਬੋਲੋ ਬੋਲੋ ਤੁਸੀਂ। ਮੈਂ ਦੱਸਦਾ ਇਹਨਾਂ ਨੂੰ, ਦਿਓ ਟਾਈਮ ਇਹਨਾਂ ਨੂੰ।
ਤੁਸੀਂ ਆਪਣੀ ਗੱਲ ਕੰਟੀਨਿਊ ਕਰੋ, ਤੁਸੀਂ ਆਪਣੀ ਗੱਲ ਕੰਟੀਨਿਊ ਕਰੋ।
ਮੈਂ
ਅ, ਮੰਤਰੀ ਜੀ, ਆਪਣੀ ਗੱਲ ਕੰਟੀਨਿਊ ਕਰੋ ਜੀ।
ਮੈਂ ਤਾਂ ਇਹੀ ਗੱਲ ਕਰ ਰਿਹਾ ਕਿ ਅੱਜ ਦੇਸ਼ ਦੇ
ਇੱਕ ਮਿੰਟ, ਇੱਕ ਮਿੰਟ ਮੰਤਰੀ ਜੀ। ਅ, ਤੁਸੀਂ ਅ, ਅਸ਼ਵਨੀ ਜੀ, ਤੁਹਾਨੂੰ ਬੋਲਣ ਦਾ ਮੌਕਾ ਦਿੱਤਾ ਜਾਏਗਾ। ਕਿਰਪਾ ਕਰਕੇ ਜਿਹੜੇ ਮਾਣਯੋਗ ਮੈਂਬਰ ਬੋਲ ਰਹੇ ਉਹਨਾਂ ਨੂੰ ਬੋਲਣ ਦਿਓ ਜੀ।
ਸਪੀਕਰ ਸਾਹਿਬ, ਮੈਂ ਤਾਂ ਇਹੀ ਗੱਲ ਕਰ ਰਿਹਾ ਸੀ, ਮੈਂ ਆਲਮੋਸਟ ਕੰਪਲੀਟ ਆਪਦਾ ਆਪਦੇ ਵਿਚਾਰ ਜਿਹੜੇ ਨੇ ਉਹ ਵਿਧਾਨ ਸਭਾ 'ਚ ਰੱਖ ਚੁੱਕਿਆਗਾ। ਮੈਂ ਤਾਂ ਇਹੀ ਗੱਲ ਕਰ ਰਿਹਾ ਸੀਗਾ ਕਿ ਕਿਸ ਤਰ੍ਹਾਂ ਇਹ ਜਿਹੜਾ ਕਾਨੂੰਨ ਆ ਉਹ Punjab ਦੇ ਨਹੀਂ, ਪੂਰੇ ਦੇਸ਼ ਦੇ ਗਰੀਬ ਲੋਕਾਂ ਦੇ ਖਿਲਾਫ ਆ, Punjab ਦੇ ਦਲਿਤ ਲੋਕਾਂ ਦੇ ਖਿਲਾਫ ਆ, ਕਿਉਂਕਿ ਜ਼ਿਆਦਾਤਰ ਇਸ ਦੇ ਅੰਦਰ ਜਾਂ ਤਾਂ ਬਹੁਤ ਛੋਟਾ ਕਿਸਾਨ ਆਉਂਦਾਗਾ ਜਾਂ ਦਲਿਤ ਆਉਂਦਾਗਾ, ਮਜ਼ਦੂਰ ਆਉਂਦਾਗਾ, ਜਿਨ੍ਹਾਂ ਦੀ ਪੈਰਵੀ ਭਾਰਤੀ ਜਨਤਾ ਪਾਰਟੀ ਕਰਦੀ ਆ, ਉਹ ਕੋਈ ਮੈਂਬਰ ਨਹੀਂ ਹੋਣਾ ਮੈਨੂੰ ਲੱਗਦਾ। ਮੈਂ ਆਸ ਕਰੂੰਗਾ ਕਿ ਇਹਨਾਂ ਸਾਰੀਆਂ ਗੱਲਾਂ ਦਾ ਜਵਾਬ ਦੇ ਕੇ ਜਾਣਗੇ। ਸਾਥੀ ਉਹਨਾਂ ਦੇ ਅੱਜ ਬੈਠੇ ਨੇ, ਨਹੀਂ ਤੇ ਚਲੇ ਜਾਂਦੇ ਹੁੰਦੇ ਨੇਗੇ। ਸੋ ਸਮਾਂ ਮੈਂ ਸੁਣੂੰਗਾ, ਚਿੰਤਾ ਨਾ ਕਰੋ, ਔਰ ਸੁਣੂੰਗਾ, ਮੇਰਾ ਜਵਾਬ ਵੀ ਸੁਣ ਕੇ ਜਾਇਆ ਕਰੋ। ਹੈ, ਮੈਂ ਕਹਿੰਦਾ ਦਸ ਮਿੰਟ ਬੋਲਣਾ, ਚਿੰਤਾ ਨਾ ਕਰੋ। ਤੁਸੀਂ ਭੱਜਣ ਦੇ ਮਾਹਰ ਹੋ ਨਾ, ਭੱਜਣੇ ਹਮੇਸ਼ਾ ਹੀ। ਉਹ ਜਨਾਬ, ਪਿਛਲੀ ਵਾਰ ਜਦੋਂ ਜਿੰਨੇ ਵੀ ਸੈਸ਼ਨ ਉਹਨੇ ਅੱਜ ਬੈਠ ਕੇ ਤੁਸੀਂ ਭੱਜ ਲੈਂਦੇ ਹੋ।
ਹਾਊਸ ਚੇਅਰ ਨੂੰ ਐਡਰੈਸ ਕਰੋ ਚੀਮਾ ਸਾਹਿਬ, ਚੇਅਰ ਨੂੰ ਐਡਰੈਸ ਕਰੋ।
ਤੁਹਾਡੀ ਤੁਹਾਡੀ ਪੈਰਵੀ ਤਾਂ ਹੋਰ ਲੋਕ ਕਰਦੇ ਨੇ, ਤੁਸੀਂ ਚਲੇ ਜਾਂਦੇ ਹੋਗੇ। ਤੁਹਾਡੀ ਪੈਰਵੀ ਕਰਨ ਲਈ ਤੁਸੀਂ ਹੋਰ ਬੰਦੇ ਰੱਖੇ ਨੇਗੇ, ਤੁਸੀਂ ਰੱਖੇ ਨੇ ਹੋਰ ਬੰਦੇ।
ਜੀ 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 ਚੀਮਾ ਸਾਹਿਬ।
ਤੇ ਜਾਣਦੇ ਆ ਤੁਹਾਡੀ ਮਾਨਸਿਕਤਾ ਨੂੰ ਜਾਣਦੇ ਆ ਸਪੀਕਰ ਸਾਹਿਬ, ਸਾਰਾ ਦੇਸ਼ ਜਾਣਦਾ।
ਕਣਕ ਜੀ।
ਚਲ ਐ ਕਰੋ, ਬੋਲੋ ਬੋਲੋ ਬੋਲ, ਮੈਂ ਫਿਰ ਮੈਂ ਰੁਕਦਾ। ਬੋਲੋ ਬੋਲੋ, ਐ ਕਰੋ ਫਿਰ ਸਪੀਕਰ ਸਾਹਿਬ ਇਹਨਾਂ ਨੂੰ ਬੁਲਾਓ, ਮੈਂ ਦਿੰਦਾ ਜਵਾਬ ਫਿਰ ਇਹਨਾਂ ਨੂੰ। ਮੈਂ ਮੈਂ ਕਿਹਾ ਤੁਸੀਂ ਬੋਲੋ, ਮੈਂ ਕਿਹਾ ਮੈਂ ਖੜਾ ਗਾ, ਸੁਣ, ਮੈਂ ਮੈਂ ਤਾਂ ਕਹਿੰਦਾ ਤੁਸੀਂ ਹੁਣੀ ਬੋਲੋ।
ਆਪਾਂ ਚੇਅਰ ਨੂੰ ਐਡਰੈਸ ਕੀਤਾ ਜਾਵੇ, ਚੇਅਰ ਨੂੰ ਐਡਰੈਸ ਕੀਤਾ ਜਾਵੇ।
ਬੋਲੋ ਬੋਲੋ, ਖੜੇ ਬੋਲੋ ਬੋਲੋ ਤੁਸੀਂ। ਮੈਂ ਦੱਸਦਾ ਇਹਨਾਂ ਨੂੰ, ਦਿਓ ਟਾਈਮ ਇਹਨਾਂ ਨੂੰ।
ਤੁਸੀਂ ਆਪਣੀ ਗੱਲ ਕੰਟੀਨਿਊ ਕਰੋ, ਤੁਸੀਂ ਆਪਣੀ ਗੱਲ ਕੰਟੀਨਿਊ ਕਰੋ।
ਮੈਂ
ਅ, ਮੰਤਰੀ ਜੀ, ਆਪਣੀ ਗੱਲ ਕੰਟੀਨਿਊ ਕਰੋ ਜੀ।
ਮੈਂ ਤਾਂ ਇਹੀ ਗੱਲ ਕਰ ਰਿਹਾ ਕਿ ਅੱਜ ਦੇਸ਼ ਦੇ
ਇੱਕ ਮਿੰਟ, ਇੱਕ ਮਿੰਟ ਮੰਤਰੀ ਜੀ। ਅਹ, ਤੁਸੀਂ ਅਹ, ਅਸ਼ਵਨੀ ਜੀ, ਤੁਹਾਨੂੰ ਬੋਲਣ ਦਾ ਮੌਕਾ ਦਿੱਤਾ ਜਾਏਗਾ। ਕਿਰਪਾ ਕਰਕੇ ਜਿਹੜੇ ਮਾਣਯੋਗ ਮੈਂਬਰ ਬੋਲ ਰਹੇ ਉਹਨਾਂ ਨੂੰ ਬੋਲਣ ਦਿਓ ਜੀ।
ਸਪੀਕਰ ਸਾਹਿਬ, ਮੈਂ ਤਾਂ ਇਹੀ ਗੱਲ ਕਰ ਰਿਹਾ ਸੀ, ਮੈਂ ਆਲਮੋਸਟ ਕੰਪਲੀਟ ਆਪਦਾ ਆਪਦੇ ਵਿਚਾਰ ਜਿਹੜੇ ਨੇ ਉਹ ਵਿਧਾਨ ਸਭਾ 'ਚ ਰੱਖ ਚੁੱਕਿਆਗਾ। ਮੈਂ ਤਾਂ ਇਹੀ ਗੱਲ ਕਰ ਰਿਹਾ ਸੀਗਾ ਕਿ ਕਿਸ ਤਰ੍ਹਾਂ ਇਹ ਜਿਹੜਾ ਕਾਨੂੰਨ ਆ ਉਹ Punjab ਦੇ ਨਹੀਂ, ਪੂਰੇ ਦੇਸ਼ ਦੇ ਗਰੀਬ ਲੋਕਾਂ ਦੇ ਖਿਲਾਫ ਆ, Punjab ਦੇ ਦਲਿਤ ਲੋਕਾਂ ਦੇ ਖਿਲਾਫ ਆ, ਕਿਉਂਕਿ ਜ਼ਿਆਦਾਤਰ ਇਸ ਦੇ ਅੰਦਰ ਜਾਂ ਤਾਂ ਬਹੁਤ ਛੋਟਾ ਕਿਸਾਨ ਆਉਂਦਾਗਾ ਜਾਂ ਦਲਿਤ ਆਉਂਦਾਗਾ, ਮਜ਼ਦੂਰ ਆਉਂਦਾਗਾ, ਜਿਨ੍ਹਾਂ ਦੀ ਪੈਰਵੀ ਭਾਰਤੀ ਜਨਤਾ ਪਾਰਟੀ ਕਰਦੀ ਆ, ਉਹ ਕੋਈ ਮੈਂਬਰ ਨਹੀਂ ਹੋਣਾ ਮੈਨੂੰ ਲੱਗਦਾ। ਮੈਂ ਆਸ ਕਰੂੰਗਾ ਕਿ ਇਹਨਾਂ ਸਾਰੀਆਂ ਗੱਲਾਂ ਦਾ ਜਵਾਬ ਦੇ ਕੇ ਜਾਣਗੇ। ਸਾਥੀ ਉਹਨਾਂ ਦੇ ਅੱਜ ਬੈਠੇ ਨੇ, ਨਹੀਂ ਤੇ ਚਲੇ ਜਾਂਦੇ ਹੁੰਦੇ ਨੇਗੇ। ਸੋ ਸਮਾਂ ਮੈਂ ਸੁਣੂੰਗਾ, ਚਿੰਤਾ ਨਾ ਕਰੋ, ਔਰ ਸੁਣੂੰਗਾ, ਮੇਰਾ ਜਵਾਬ ਵੀ ਸੁਣ ਕੇ ਜਾਇਆ ਕਰੋ। ਹੈ, ਮੈਂ ਕਹਿੰਦਾ ਦਸ ਮਿੰਟ ਬੋਲਣਾ, ਚਿੰਤਾ ਨਾ ਕਰੋ। ਤੁਸੀਂ ਭੱਜਣ ਦੇ ਮਾਹਰ ਹੋ ਨਾ, ਭੱਜਣੇ ਹਮੇਸ਼ਾ ਹੀ। ਉਹ ਜਨਾਬ ਪਿਛਲੀ ਵਾਰ ਜਦੋਂ ਜਿੰਨੇ ਵੀ ਸੈਸ਼ਨ ਹੋਣੇ ਅੱਜ ਬੈਠ ਕੇ ਤੁਸੀਂ ਭੱਜ ਲੈਂਦੇ ਹੋ।
ਹਾਊਸ ਚੇਅਰ ਨੂੰ ਐਡਰੈਸ ਕਰੋ ਚੀਮਾ ਸਾਹਿਬ, ਚੇਅਰ ਨੂੰ ਐਡਰੈਸ ਕਰੋ।
ਤੁਹਾਡੀ ਤੁਹਾਡੀ ਪੈਰਵੀ ਤਾਂ ਹੋਰ ਲੋਕ ਕਰਦੇ ਨੇ, ਤੁਸੀਂ ਚਲੇ ਜਾਂਦੇ ਹੋਗੇ। ਤੁਹਾਡੀ ਪੈਰਵੀ ਕਰਨ ਲਈ ਤੁਸੀਂ ਹੋਰ ਬੰਦੇ ਰੱਖੇ ਨੇਗੇ, ਤੁਸੀਂ ਰੱਖੇ ਨੇ ਹੋਰ ਬੰਦੇ।
ਜੀ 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 ਚੀਮਾ ਸਾਹਿਬ।
ਤੇ ਜਾਣਦੇ ਆ ਤੁਹਾਡੀ ਮਾਨਸਿਕਤਾ ਨੂੰ ਜਾਣਦੇ ਆ ਸਪੀਕਰ ਸਾਹਿਬ, ਸਾਰਾ ਦੇਸ਼ ਜਾਣਦਾ।
ਕਣਕ ਜੀ।
ਚਲ ਐ ਕਰੋ, ਬੋਲੋ ਬੋਲੋ ਬੋਲ, ਮੈਂ ਫਿਰ ਮੈਂ ਰੁਕਦਾ, ਬੋਲੋ ਬੋਲੋ। ਐ ਕਰੋ ਫਿਰ ਸਪੀਕਰ ਸਾਹਿਬ ਇਹਨਾਂ ਨੂੰ ਬੁਲਾਓ, ਮੈਂ ਦਿੰਦਾ ਜਵਾਬ ਫਿਰ ਇਹਨਾਂ ਨੂੰ। ਮੈਂ ਮੈਂ ਕਿਹਾ ਤੁਸੀਂ ਬੋਲੋ, ਮੈਂ ਕਿਹਾ ਮੈਂ ਖੜਾ ਗਾ, ਸੁਣ, ਮੈਂ ਮੈਂ ਤਾਂ ਕਹਿੰਦਾ ਤੁਸੀਂ ਹੁਣੀ ਬੋਲੋ, ਬੋਲੋ ਬੋਲੋ, ਖੜੇ ਬੋਲੋ ਬੋਲੋ ਤੁਸੀਂ।
ਆਪਾਂ ਚੇਅਰ ਨੂੰ ਐਡਰੈਸ ਕੀਤਾ ਜਾਵੇ, ਚੇਅਰ ਨੂੰ ਐਡਰੈਸ ਕੀਤਾ ਜਾਵੇ।
ਮੈਂ ਦੱਸਦਾ ਇਹਨਾਂ ਨੂੰ, ਦਿਓ ਟਾਈਮ ਇਹਨਾਂ ਨੂੰ।
ਤੁਸੀਂ ਆਪਣੀ ਗੱਲ ਕੰਟੀਨਿਊ ਕਰੋ, ਤੁਸੀਂ ਆਪਣੀ ਗੱਲ ਕੰਟੀਨਿਊ ਕਰੋ।
ਮੈਂ
ਅ, ਮੰਤਰੀ ਜੀ, ਆਪਣੀ ਗੱਲ ਕੰਟੀਨਿਊ ਕਰੋ ਜੀ।
ਮੈਂ ਤਾਂ ਇਹੀ ਗੱਲ ਕਰ ਰਿਹਾ ਕਿ ਅੱਜ ਦੇਸ਼ ਦੇ
ਇੱਕ ਮਿੰਟ, ਇੱਕ ਮਿੰਟ ਮੰਤਰੀ ਜੀ। ਅਹ, ਤੁਸੀਂ ਅਹ, ਅਸ਼ਵਨੀ ਜੀ, ਤੁਹਾਨੂੰ ਬੋਲਣ ਦਾ ਮੌਕਾ ਦਿੱਤਾ ਜਾਏਗਾ। ਕਿਰਪਾ ਕਰਕੇ ਜਿਹੜੇ ਮਾਣਯੋਗ ਮੈਂਬਰ ਬੋਲ ਰਹੇ ਉਹਨਾਂ ਨੂੰ ਬੋਲਣ ਦਿਓ ਜੀ।
ਸਪੀਕਰ ਸਾਹਿਬ, ਮੈਂ ਤਾਂ ਇਹੀ ਗੱਲ ਕਰ ਰਿਹਾ ਸੀ, ਮੈਂ ਆਲਮੋਸਟ ਕੰਪਲੀਟ ਆਪਦਾ ਆਪਦੇ ਵਿਚਾਰ ਜਿਹੜੇ ਨੇ ਉਹ ਵਿਧਾਨ ਸਭਾ 'ਚ ਰੱਖ ਚੁੱਕਿਆਗਾ। ਮੈਂ ਤਾਂ ਇਹੀ ਗੱਲ ਕਰ ਰਿਹਾ ਸੀਗਾ ਕਿ ਕਿਸ ਤਰ੍ਹਾਂ ਇਹ ਜਿਹੜਾ ਕਾਨੂੰਨ ਆ ਉਹ Punjab ਦੇ ਨਹੀਂ, ਪੂਰੇ ਦੇਸ਼ ਦੇ ਗਰੀਬ ਲੋਕਾਂ ਦੇ ਖਿਲਾਫ ਆ, Punjab ਦੇ ਦਲਿਤ ਲੋਕਾਂ ਦੇ ਖਿਲਾਫ ਆ, ਕਿਉਂਕਿ ਜ਼ਿਆਦਾਤਰ ਇਸ ਦੇ ਅੰਦਰ ਜਾਂ ਤਾਂ ਬਹੁਤ ਛੋਟਾ ਕਿਸਾਨ ਆਉਂਦਾਗਾ ਜਾਂ ਦਲਿਤ ਆਉਂਦਾਗਾ, ਮਜ਼ਦੂਰ ਆਉਂਦਾਗਾ, ਜਿਨ੍ਹਾਂ ਦੀ ਪੈਰਵੀ ਭਾਰਤੀ ਜਨਤਾ ਪਾਰਟੀ ਕਰਦੀ ਆ, ਉਹ ਕੋਈ ਮੈਂਬਰ ਨਹੀਂ ਹੋਣਾ ਮੈਨੂੰ ਲੱਗਦਾ। ਮੈਂ ਆਸ ਕਰੂੰਗਾ ਕਿ ਇਹਨਾਂ ਸਾਰੀਆਂ ਗੱਲਾਂ ਦਾ ਜਵਾਬ ਦੇ ਕੇ ਜਾਣਗੇ। ਸਾਥੀ ਉਹਨਾਂ ਦੇ ਅੱਜ ਬੈਠੇ ਨੇ, ਨਹੀਂ ਤੇ ਚਲੇ ਜਾਂਦੇ ਹੁੰਦੇ ਨੇਗੇ। ਸੋ ਸਮਾਂ ਮੈਂ ਸੁਣੂੰਗਾ, ਚਿੰਤਾ ਨਾ ਕਰੋ, ਔਰ ਸੁਣੂੰਗਾ, ਮੇਰਾ ਜਵਾਬ ਵੀ ਸੁਣ ਕੇ ਜਾਇਆ ਕਰੋ। ਹੈ, ਮੈਂ ਕਹਿੰਦਾ ਦਸ ਮਿੰਟ ਬੋਲਣਾ, ਚਿੰਤਾ ਨਾ ਕਰੋ।
ਤੁਸੀਂ ਭੱਜਣ ਦੇ ਮਾਹਰ ਹੋ ਨਾ, ਭੱਜਣੇ ਹਮੇਸ਼ਾ ਹੀ। ਉਹ ਜਨਾਬ, ਪਿਛਲੀ ਵਾਰ ਜਦੋਂ ਜਿੰਨੇ ਵੀ ਸੈਸ਼ਨ ਉਹਨੇ ਅੱਜ ਬੈਠ ਕੇ ਤੁਸੀਂ ਭੱਜ ਲੈਂਦੇ ਹੋ।
ਹਾਊਸ ਚੇਅਰ ਨੂੰ ਐਡਰੈਸ ਕਰੋ ਚੀਮਾ ਸਾਹਿਬ, ਚੇਅਰ ਨੂੰ ਐਡਰੈਸ ਕਰੋ।
ਤੁਹਾਡੀ ਤੁਹਾਡੀ ਪੈਰਵੀ ਤਾਂ ਹੋਰ ਲੋਕ ਕਰਦੇ ਨੇ, ਤੁਸੀਂ ਚਲੇ ਜਾਂਦੇ ਹੋਗੇ। ਤੁਹਾਡੀ ਪੈਰਵੀ ਕਰਨ ਲਈ ਤੁਸੀਂ ਹੋਰ ਬੰਦੇ ਰੱਖੇ ਨੇਗੇ, ਤੁਸੀਂ ਰੱਖੇ ਨੇ ਹੋਰ ਬੰਦੇ।
ਜੀ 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 ਚੀਮਾ ਸਾਹਿਬ।
ਤੇ ਜਾਣਦੇ ਆ ਤੁਹਾਡੀ ਮਾਨਸਿਕਤਾ ਨੂੰ ਜਾਣਦੇ ਆ ਸਪੀਕਰ ਸਾਹਿਬ, ਸਾਰਾ ਦੇਸ਼ ਜਾਣਦਾ।
ਕਣਕ ਜੀ।
ਚਲ ਐ ਕਰੋ, ਬੋਲੋ ਬੋਲੋ ਬੋਲ, ਮੈਂ ਫਿਰ ਮੈਂ ਰੁਕਦਾ। ਬੋਲੋ ਬੋਲੋ, ਐ ਕਰੋ ਫਿਰ ਸਪੀਕਰ ਸਾਹਿਬ ਇਹਨਾਂ ਨੂੰ ਬੁਲਾਓ, ਮੈਂ ਦਿੰਦਾ ਜਵਾਬ ਫਿਰ ਇਹਨਾਂ ਨੂੰ। ਮੈਂ ਮੈਂ ਕਿਹਾ ਤੁਸੀਂ ਬੋਲੋ, ਮੈਂ ਕਿਹਾ ਮੈਂ ਖੜਾ ਗਾ, ਸੁਣ, ਮੈਂ ਮੈਂ ਤਾਂ ਕਹਿੰਦਾ ਤੁਸੀਂ ਹੁਣੀ ਬੋਲੋ।
ਆਪਾਂ ਚੇਅਰ ਨੂੰ ਐਡਰੈਸ ਕੀਤਾ ਜਾਵੇ, ਚੇਅਰ ਨੂੰ ਐਡਰੈਸ ਕੀਤਾ ਜਾਵੇ।
ਬੋਲੋ ਬੋਲੋ, ਖੜੇ ਬੋਲੋ ਬੋਲੋ ਤੁਸੀਂ। ਮੈਂ ਦੱਸਦਾ ਇਹਨਾਂ ਨੂੰ, ਦਿਓ ਟਾਈਮ ਇਹਨਾਂ ਨੂੰ।
ਤੁਸੀਂ ਆਪਣੀ ਗੱਲ ਕੰਟੀਨਿਊ ਕਰੋ, ਤੁਸੀਂ ਆਪਣੀ ਗੱਲ ਕੰਟੀਨਿਊ ਕਰੋ।
ਮੈਂ
ਅ, ਮੰਤਰੀ ਜੀ, ਆਪਣੀ ਗੱਲ ਕੰਟੀਨਿਊ ਕਰੋ ਜੀ।
ਮੈਂ ਤਾਂ ਇਹੀ ਗੱਲ ਕਰ ਰਿਹਾ ਕਿ ਅੱਜ ਦੇਸ਼ ਦੇ
ਇੱਕ ਮਿੰਟ, ਇੱਕ ਮਿੰਟ ਮੰਤਰੀ ਜੀ। ਅ, ਤੁਸੀਂ ਅ, ਅਸ਼ਵਨੀ ਜੀ, ਤੁਹਾਨੂੰ ਬੋਲਣ ਦਾ ਮੌਕਾ ਦਿੱਤਾ ਜਾਏਗਾ। ਕਿਰਪਾ ਕਰਕੇ ਜਿਹੜੇ ਮਾਣਯੋਗ ਮੈਂਬਰ ਬੋਲ ਰਹੇ ਉਹਨਾਂ ਨੂੰ ਬੋਲਣ ਦਿਓ ਜੀ।
ਸਪੀਕਰ ਸਾਹਿਬ, ਮੈਂ ਤਾਂ ਇਹੀ ਗੱਲ ਕਰ ਰਿਹਾ ਸੀ, ਮੈਂ ਆਲਮੋਸਟ ਕੰਪਲੀਟ ਆਪਦਾ ਆਪਦੇ ਵਿਚਾਰ ਜਿਹੜੇ ਨੇ ਉਹ ਵਿਧਾਨ ਸਭਾ 'ਚ ਰੱਖ ਚੁੱਕਿਆਗਾ। ਮੈਂ ਤਾਂ ਇਹੀ ਗੱਲ ਕਰ ਰਿਹਾ ਸੀਗਾ ਕਿ ਕਿਸ ਤਰ੍ਹਾਂ ਇਹ ਜਿਹੜਾ ਕਾਨੂੰਨ ਆ ਉਹ Punjab ਦੇ ਨਹੀਂ, ਪੂਰੇ ਦੇਸ਼ ਦੇ ਗਰੀਬ ਲੋਕਾਂ ਦੇ ਖਿਲਾਫ ਆ, Punjab ਦੇ ਦਲਿਤ ਲੋਕਾਂ ਦੇ ਖਿਲਾਫ ਆ, ਕਿਉਂਕਿ ਜ਼ਿਆਦਾਤਰ ਇਸ ਦੇ ਅੰਦਰ ਜਾਂ ਤਾਂ ਬਹੁਤ ਛੋਟਾ ਕਿਸਾਨ ਆਉਂਦਾਗਾ ਜਾਂ ਦਲਿਤ ਆਉਂਦਾਗਾ, ਮਜ਼ਦੂਰ ਆਉਂਦਾਗਾ, ਜਿਨ੍ਹਾਂ ਦੀ ਪੈਰਵੀ ਭਾਰਤੀ ਜਨਤਾ ਪਾਰਟੀ ਕਰਦੀ ਆ, ਉਹ ਕੋਈ ਮੈਂਬਰ ਨਹੀਂ ਹੋਣਾ ਮੈਨੂੰ ਲੱਗਦਾ। ਮੈਂ ਆਸ ਕਰੂੰਗਾ ਕਿ ਇਹਨਾਂ ਸਾਰੀਆਂ ਗੱਲਾਂ ਦਾ ਜਵਾਬ ਦੇ ਕੇ ਜਾਣਗੇ। ਸਾਥੀ ਉਹਨਾਂ ਦੇ ਅੱਜ ਬੈਠੇ ਨੇ, ਨਹੀਂ ਤੇ ਚਲੇ ਜਾਂਦੇ ਹੁੰਦੇ ਨੇਗੇ। ਸੋ ਸਮਾਂ ਮੈਂ ਸੁਣੂੰਗਾ, ਚਿੰਤਾ ਨਾ ਕਰੋ, ਔਰ ਸੁਣੂੰਗਾ, ਮੇਰਾ ਜਵਾਬ ਵੀ ਸੁਣ ਕੇ ਜਾਇਆ ਕਰੋ। ਹੈ, ਮੈਂ ਕਹਿੰਦਾ ਦਸ ਮਿੰਟ ਬੋਲਣਾ, ਚਿੰਤਾ ਨਾ ਕਰੋ। ਤੁਸੀਂ ਭੱਜਣ ਦੇ ਮਾਹਰ ਹੋ ਨਾ, ਭੱਜਣੇ ਹਮੇਸ਼ਾ ਹੀ। ਉਹ ਜਨਾਬ, ਪਿਛਲੀ ਵਾਰ ਜਦੋਂ ਜਿੰਨੇ ਵੀ ਸੈਸ਼ਨ ਉਹਨੇ ਅੱਜ ਬੈਠ ਕੇ ਤੁਸੀਂ ਭੱਜ ਲੈਂਦੇ ਹੋ।
ਹਾਊਸ ਚੇਅਰ ਨੂੰ ਐਡਰੈਸ ਕਰੋ ਚੀਮਾ ਸਾਹਿਬ, ਚੇਅਰ ਨੂੰ ਐਡਰੈਸ ਕਰੋ।
ਤੁਹਾਡੀ ਤੁਹਾਡੀ ਪੈਰਵੀ ਤਾਂ ਹੋਰ ਲੋਕ ਕਰਦੇ ਨੇ, ਤੁਸੀਂ ਚਲੇ ਜਾਂਦੇ ਹੋਗੇ। ਤੁਹਾਡੀ ਪੈਰਵੀ ਕਰਨ ਲਈ ਤੁਸੀਂ ਹੋਰ ਬੰਦੇ ਰੱਖੇ ਨੇਗੇ, ਤੁਸੀਂ ਰੱਖੇ ਨੇ ਹੋਰ ਬੰਦੇ।
ਜੀ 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 ਚੀਮਾ ਸਾਹਿਬ।
ਤੇ ਜਾਣਦੇ ਆ ਤੁਹਾਡੀ ਮਾਨਸਿਕਤਾ ਨੂੰ ਜਾਣਦੇ ਆ ਸਪੀਕਰ ਸਾਹਿਬ, ਸਾਰਾ ਦੇਸ਼ ਜਾਣਦਾ।
ਕਣਕ ਜੀ।
ਚਲ ਐ ਕਰੋ, ਬੋਲੋ ਬੋਲੋ ਬੋਲ, ਮੈਂ ਫਿਰ ਮੈਂ ਰੁਕਦਾ। ਬੋਲੋ ਬੋਲੋ, ਐ ਕਰੋ ਫਿਰ ਸਪੀਕਰ ਸਾਹਿਬ ਇਹਨਾਂ ਨੂੰ ਬੁਲਾਓ, ਮੈਂ ਦਿੰਦਾ ਜਵਾਬ ਫਿਰ ਇਹਨਾਂ ਨੂੰ। ਮੈਂ ਮੈਂ ਕਿਹਾ ਤੁਸੀਂ ਬੋਲੋ, ਮੈਂ ਕਿਹਾ ਮੈਂ ਖੜਾ ਗਾ, ਸੁਣ, ਮੈਂ ਮੈਂ ਤਾਂ ਕਹਿੰਦਾ ਤੁਸੀਂ ਹੁਣੀ ਬੋਲੋ।
ਆਪਾਂ ਚੇਅਰ ਨੂੰ ਐਡਰੈਸ ਕੀਤਾ ਜਾਵੇ, ਚੇਅਰ ਨੂੰ ਐਡਰੈਸ ਕੀਤਾ ਜਾਵੇ।
ਬੋਲੋ ਬੋਲੋ, ਖੜੇ ਬੋਲੋ ਬੋਲੋ ਤੁਸੀਂ। ਮੈਂ ਦੱਸਦਾ ਇਹਨਾਂ ਨੂੰ, ਦਿਓ ਟਾਈਮ ਇਹਨਾਂ ਨੂੰ।
ਤੁਸੀਂ ਆਪਣੀ ਗੱਲ ਕੰਟੀਨਿਊ ਕਰੋ, ਤੁਸੀਂ ਆਪਣੀ ਗੱਲ ਕੰਟੀਨਿਊ ਕਰੋ।
ਮੈਂ
ਅ, ਮੰਤਰੀ ਜੀ, ਆਪਣੀ ਗੱਲ ਕੰਟੀਨਿਊ ਕਰੋ ਜੀ।
ਮੈਂ ਤਾਂ ਇਹੀ ਗੱਲ ਕਰ ਰਿਹਾ ਕਿ ਅੱਜ ਦੇਸ਼ ਦੇ
ਇੱਕ ਮਿੰਟ, ਇੱਕ ਮਿੰਟ ਮੰਤਰੀ ਜੀ। ਅ, ਤੁਸੀਂ ਅ, ਅਸ਼ਵਨੀ ਜੀ, ਤੁਹਾਨੂੰ ਬੋਲਣ ਦਾ ਮੌਕਾ ਦਿੱਤਾ ਜਾਏਗਾ। ਕਿਰਪਾ ਕਰਕੇ ਜਿਹੜੇ ਮਾਣਯੋਗ ਮੈਂਬਰ ਬੋਲ ਰਹੇ ਉਹਨਾਂ ਨੂੰ ਬੋਲਣ ਦਿਓ ਜੀ।